ਸਵਾਗਤ ਹੈ ਆਪ ਦਾ JKING turban studio ਤੇ। ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਕਿ ਜਿਹੜਾ ਸਾਨੂੰ ਸਰਪਾਓ ਮਿਲਦਾ ਹੈ ਸਨਮਾਨ ਦੇ ਵਿੱਚ, ਤੇ ਅਸੀਂ ਉਹ ਲਿਆ ਕੇ ਘਰੇ ਰੱਖ ਦਿੰਦੇ ਹਾਂ ਸਾਈਡ 'ਤੇ। ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜਾ ਆਪਾਂ ਸਰਪਾਓ ਮਿਲਦਾ ਸਾਨੂੰ 2 ਮੀਟਰ ਚਾਹੇ 3 ਮੀਟਰ ਚਾਹੇ ਉਹ 4 ਮੀਟਰ ਦਾ ਹੋਵੇ, ਉਹ ਅਸੀਂ ਆਪਣੇ ਸਿਰ 'ਤੇ ਕਿਸ ਤਰ੍ਹਾਂ ਸਜਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਲੇਬੀ, ਜਿਵੇਂ ਆਪਾਂ ਨੋਰਮਲੀ ਜਿਵੇਂ ਸਾਰੇ ਸਰਦਾਰ ਵੀਰ ਦਸਤਾਰ ਸਜਾਉਣ ਵੇਲੇ ਜੂੜਾ ਕਰਦੇ ਹਾਂ, ਉਸ ਤਰ੍ਹਾਂ ਕਰਕੇ ਅਤੇ ਅੰਮ੍ਰਿਤਧਾਰੀ ਜਿਹੜਾ ਹੈ ਉਹ ਕੰਘਾ ਲਗਾ ਕੇ, ਉਸ ਤੋਂ ਬਾਅਦ ਜਿਵੇਂ ਆਪਾਂ ਛੋਟੇ ਹੁੰਦੇ ਸਕੂਲ ਦੇ ਵਿੱਚ ਜਹਾਜ਼ ਬਣਾਉਂਦੇ ਹੁੰਦੇ ਸੀ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਕੱਪੜੇ ਨੂੰ ਆਪਾਂ ਹਾਫ ਕਰ ਲੈਣਾ ਤਰੀਛਾ, ਇਹ ਇਸ ਤਰ੍ਹਾਂ ਇਹ ਕਰਕੇ ਅਤੇ ਸਿਰ ਦੇ ਪਿੱਛੋਂ ਦੀ ਆਪਾਂ ਨੂੰ ਇਹ ਰੱਖ ਲੈਣਾ ਹੈ ਕੱਪੜਾ, ਅਤੇ ਦੋਨੋਂ ਹੀ ਕੰਨਾਂ ਤੋਂ ਉੱਪਰ ਰੱਖਣਾ ਹੈ। ਦੋਨੋਂ ਪਹਿਲੇ ਜਿਹੜੇ ਪਹਿਲਾ ਲੜ ਹੈ ਜਿਹੜਾ, ਇਹ ਆਪਾਂ ਕੰਨ ਨਹੀਂ ਢੱਕਣੇ। ਜੇ ਆਪਾਂ ਕੰਨ ਢੱਕ ਲਵਾਂਗੇ ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਕੰਨ ਢੱਕਣ ਨਾਲ ਹੁੰਦਾ ਹੈ ਕਿ ਆਪਣੇ ਕੰਨ ਦਾ ਜ਼ਖਮ ਹੋ ਜਾਂਦਾ, ਟਾਈਟ ਹੋ ਜਾਂਦਾ ਕਾਫੀ, ਅਤੇ ਇਸ ਲਈ ਆਪਾਂ ਇਹ ਕੰਨ ਨਹੀਂ ਢੱਕਾਂਗੇ। ਉਸ ਤੋਂ ਬਾਅਦ ਜਿਹੜਾ ਹੁਣ ਇਸ ਤੋਂ ਬਾਹਰ ਦੇ ਜਿਹੜੇ ਇਸ ਤੋਂ ਬਾਅਦ ਆਪਾਂ ਲੜ ਪਾਵਾਂਗੇ ਦੂਸਰਾ, ਤੀਸਰਾ, ਚੌਥਾ, ਉਹ ਆਪਾਂ ਕੰਨ ਦੇ ਉੱਪਰ ਦੇ ਧਰ ਕੇ ਪਾਵਾਂਗੇ। ਇਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਰਾ ਕੱਪੜੇ ਨੂੰ ਆਪਾਂ ਖਿੱਚ ਲੈਣਾ ਉੱਪਰ 'ਤੇ, ਜਿਸ ਤਰ੍ਹਾਂ ਕਿ ਆਪਣੀ ਜਿਹੜੀ ਡੀ ਬਣ ਸਕੇ ਉਹ ਆਪਣਾ ਬਿਲਕੁਲ ਟਾਈਟ ਬਣ ਸਕੇ। ਗੁਲਾਈ ਜਿਹੜੀ ਹੈ ਉਹ ਟਾਈਟ, ਉਹਨੂੰ ਡੀ ਵੀ ਕਹਿ ਦਿੰਦੇ ਹਾਂ ਕਈ ਵਾਰੀ ਆਪਾਂ ਆਸਾਨ ਭਾਸ਼ਾ ਦੇ ਵਿੱਚ। ਅਤੇ ਇਸ ਤਰ੍ਹਾਂ ਤੁਸੀਂ ਆਪਣੀ ਜਿਹੜੀ ਗੁਲਾਈ ਆਪਣੇ ਹਿਸਾਬ ਨਾਲ ਦੋਨਾਂ ਪਾਸੇ ਜਿੰਨਾ ਕੰਨ ਇੱਧਰੋਂ ਢੱਕਣਾ ਉੱਧਰੋਂ ਹੀ ਇੰਨਾ ਹੀ ਕੰਨ ਢੱਕਣਾ ਹੈ। ਆਪਣੇ ਹਿਸਾਬ ਨਾਲ ਆਪਾਂ ਆਈਬ੍ਰੋ ਨੂੰ ਚੈੱਕ ਕਰਕੇ ਆਪਾਂ ਗੁਲਾਈ ਪਾ ਲੈਣੀ ਹੈ ਆਪਣੇ ਹਿਸਾਬ ਨਾਲ। ਪਹਿਲਾ ਲੜ ਆਪਣਾ ਸੱਜ ਕੇ ਹਾਜ਼ਰ ਹੈ। ਜੇ ਤੁਹਾਨੂੰ ਵੀਡੀਓ ਦੇ ਵਿੱਚ ਕੁਝ ਸਿੱਖਣ ਵਾਲਾ ਲੱਗ ਰਿਹਾ ਹੋਵੇ ਜਾਂ ਕੋਈ ਕਮੀ ਪੇਸ਼ੀ ਹੋਵੇ, ਤੁਸੀਂ ਸਾਨੂੰ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਸਾਨੂੰ ਇੰਸਟਾਗ੍ਰਾਮ ਚੈਨਲ 'ਤੇ ਵੀ ਫੋਲੋ ਕਰ ਸਕਦੇ ਹੋ JKING turban studio 'ਤੇ, ਅਤੇ ਮੇਰੀ ਪਰਸਨਲ ID ਹੈਗੀ ਹੈ ਜਸ TURBAN coach 13। ਕਿਸੇ ਵੀ ਤਰ੍ਹਾਂ ਦੀ ਪੱਗ ਦੀ, ਦਸਤਾਰ ਦੀ, ਗੋਲ ਪਰਨੇ ਦੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਔਨਲਾਈਨ ਸੈਸ਼ਨ ਲੈ ਸਕਦੇ ਹੋ। ਸੋ ਸਾਡੇ ਚੈਨਲ ਨੂੰ ਕਰ ਲਓ ਫੋਲੋ। ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਕਿ ਦੂਸਰਾ ਲੜ ਸੱਜ ਕੇ ਵੀ ਹਾਜ਼ਰ ਹੈ ਜੀ। ਹੁਣ ਆਪਣਾ ਇਹ ਸਰੋਪੇ ਜਿਹੜਾ ਇਹ ਸੀਗਾ 2.5 ਮੀਟਰ ਦਾ ਸਰੋਪਾ ਸੀ ਮੇਰਾ, 2.25 2.5 ਮੀਟਰ ਦਾ ਸਰੋਪਾ ਸੀ। ਇਸ ਦੇ ਸਾਡੇ 3 ਲੜ ਆਏ ਹੈ ਅਤੇ ਪਹਿਲਾ ਲੜ ਆਪਾਂ ਗਿਣਾਂਗੇ ਨਹੀਂ ਕਿਉਂਕਿ ਉਹ ਆਪਣਾ ਸਿਰ ਢੱਕਣ ਵਾਲਾ ਲੜ ਹੋ ਗਿਆ। ਇਸ ਤਰ੍ਹਾਂ ਆਪਾਂ ਆਪਣਾ ਸਰਪਾਓ ਦਾ ਆਪਾਂ GOLPARNA ਸਜਾ ਲੈਣਾ ਹੈ। ਅਤੇ ਦੇਖੋ ਬਹੁਤ ਹੀ ਸੋਹਣਾ ਇਹ ਆਪਾਂ ਘਰ ਬਣ ਕੇ ਵੀ ਬੈਠ ਸਕਦੇ ਹਾਂ, ਜਾਂ ਨੋਰਮਲੀ ਕਿਤੇ ਆਪਾਂ ਸ਼ਾਮ ਨੂੰ ਖਾਣ ਪੀਣ ਜਾਣਾ ਹੈ ਜਾਂ ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਤਾਂ ਇਹ ਬੰਨ੍ਹ ਕੇ ਜਾ ਸਕਦੇ ਹਾਂ। ਵੀਡੀਓ ਅੱਛੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।